ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫੇਰ ਹਾਜ਼ਰ ਹਾਂ। ਤੇ ਬਾਈ ਜੀ, ਹੁਣ ਜਿਹੜੇ ਵੀ USA ਜਾਣ ਵਾਲੇ ਆ ਡੌਂਕੀ ਲਾ ਕੇ, ਜਾਂ ਏਜੰਟ ਤੁਹਾਨੂੰ ਕਹਿ ਰਹੇ ਨੇ ਸਿੱਧਾ ਤੁਹਾਨੂੰ ਫਲਾਈਟ ਤੇ ਚੜ੍ਹਾ ਕੇ USA ਦੀ ਸਿਟੀ, ਕਿਸੇ ਵਧੀਆ ਸੋਹਣੇ ਜਿਹੇ ਸ਼ਹਿਰ ਦੇ ਵਿੱਚ ਉਤਾਰ ਦੇਵਾਂਗੇ, ਤਾਂ ਉਹਨਾਂ ਤੋਂ ਬਾਈ ਜੀ ਬਚ ਕੇ ਰਹਿਓ। ਤੁਸੀਂ ਹੁਣੇ ਹੁਣੇ ਥੋੜ੍ਹੇ ਦਿਨ ਪਹਿਲਾਂ ਖਬਰ ਸੁਣੀ ਸੀ ਕਿ ਇੱਕ ਫੈਮਿਲੀ ਨਾਲ 1.5 ਕਰੋੜ 'ਚ ਗੱਲ ਹੋਈ ਸੀ, 1 ਕਰੋੜ 50 ਲੱਖ ਰੁਪਏ ਦੇ ਵਿੱਚ, ਕਿ ਉਹ ਪਰਿਵਾਰ ਦੇ ਤਿੰਨ ਮੈਂਬਰ ਨੇ ਜੋ ਕਿ USA work permit ਦੀ ਗੱਲ ਹੋਈ ਸੀ, ਫਿਰ ਬਾਈਆਂ ਨਾਲ ਠੱਗੀ ਹੋ ਗਈ। ਤੇ ਉਸ ਤੋਂ ਬਾਅਦ ਉਹ ਕਾਫੀ ਮੀਡੀਆ ਦੇ ਉੱਤੇ ਵਾਇਰਲ ਹੋਈਆਂ ਨੇ ਵੀਡੀਓ, ਕਾਫੀ ਨਿਊਜ਼ ਦੇ ਵਿੱਚ ਆਈਆਂ ਨੇ ਕਿ ਸਾਡੇ ਨਾਲ 1.5 ਕਰੋੜ ਦੀ ਠੱਗੀ ਹੋ ਗਈ। ਤੇ ਉਹ ਤਾਂ ਚਲੋ ਇੰਡੀਆ 'ਚ ਨੇ, ਜਾਨਾਂ ਬਚ ਰਹੀਆਂ, ਠੱਗੀ ਹੋ ਗਈ ਤੇ ਜਾਨਾਂ ਬਚ ਰਹੀਆਂ, ਜਿਉਂਦੇ ਨੇ ਪਰਿਵਾਰ ਨਾਲ। ਤੇ ਬਾਈ ਜੀ, ਜੇ ਕੋਈ ਇਕੱਲਾ ਕਹਿਰਾ ਇਹ ਕਹਿੰਦਾ ਕਿ ਮੈਂ USA ਭਾਈ, ਕੋਈ ਏਜੰਟ ਇਹ ਕਹਿੰਦਾ ਤੈਨੂੰ ਭੇਜ ਦੂੰਗਾ ਜਾਂ USA ਦੇ ਵਿੱਚ ਵਾੜ ਦੂੰਗਾ, ਤੁਹਾਨੂੰ ਸੋਹਣਾ ਕੰਮ ਦਵਾਊਂਗਾ ਜੀ, ਤੁਹਾਨੂੰ ਕੋਈ ਤੋਰ ਕੇ ਨਹੀਂ ਲੈ ਕੇ ਜਾਂਦਾ, ਸਿੱਧਾ ਫਲਾਈਟ ਰਾਹੀਂ ਉਤਾਰ ਦੂੰਗਾ, ਤਾਂ ਬਚ ਕੇ ਰਹੋ, ਕਿਉਂਕਿ ਜਾਨ ਬਾਰ-ਬਾਰ ਨਹੀਂ ਮਿਲਦੀ ਹੈਗੀ। ਹੁਣ ਕੀ ਕੀਤਾ ਬਾਈ ਜੀ, USA ਦੇ ਪ੍ਰਧਾਨ ਮੰਤਰੀ ਨੇ ਇੱਕ ਬਹੁਤ ਹੀ ਵੱਡਾ ਕਦਮ ਉਠਾ ਲਿਆ। ਤੇ ਉਹਨੇ ਕੀ ਕੀਤਾ, ਜਿਹੜਾ ਵੀ ਮੈਕਸੀਕੋ ਦੇ ਲਵੇ ਬਾਰਡਰ ਲੱਗਦਾ ਸੀ, ਜਿੱਥੋਂ ਡੌਂਕੀਆਂ ਲੱਗਦੀਆਂ ਸੀ, ਲੋਕ ਪੈਦਲ ਚੱਲ ਕੇ ਬਾਰਡਰ ਉੱਤੇ ਦੀ, ਜਿਹੜੀ ਉਹਨਾਂ ਦੀ ਕਾਫੀ ਉੱਚੀ ਦੀਵਾਰ ਸੀ ਲੋਹੇ ਵਾਲੀ, ਉਹਨੂੰ ਸਰੀਆਂ ਦੀ ਕਹਿ ਲਓ, ਸੱਬਲਾਂ ਮੋਟੇ ਐਂਗਲਾਂ ਦੀ ਕਹਿ ਲਓ, ਉਹ ਕਿਸੇ ਨਾ ਕਿਸੇ ਲੋਟ ਟੱਪ ਕੇ ਪਾਰ ਕਰ ਜਾਂਦੇ ਸੀ। ਫਿਰ ਉਹਨਾਂ ਨੂੰ ਉੱਥੇ ਅਰੈਸਟ ਕਰ ਲੈਂਦੇ ਸੀ ਪਹਿਲਾਂ ਵਾਲੇ ਟਾਈਮਾਂ 'ਚ। ਫਿਰ ਉਦੋਂ ਬਾਅਦ ਉਹਨਾਂ ਨੂੰ ਕੀ ਹੁੰਦਾ ਸੀ, ਉੱਥੇ ਇੱਕ ਅਸਾਇਲਮ ਲੱਗ ਜਾਂਦੀ ਸੀ, ਜਿਹਨੂੰ ਆਪਾਂ ਰਿਫਿਊਜੀ ਕਹਿ ਸਕਦੇ ਹਾਂ, ਤੇ ਉਹ 'ਤੇ ਵਰਕ ਪਰਮਿਟ ਮਿਲ ਜਾਂਦਾ ਸੀਗਾ ਕਿ ਉੱਥੇ ਰਹਿ ਕੇ ਬੰਦਾ ਕੰਮ ਕਰੀ ਜਾਂਦਾ ਸੀਗਾ। ਤੇ ਇਹ ਸੋਚਦੇ ਉਮਰ ਲੰਘ ਜਾਂਦੀ ਵੀ ਪੱਕੇ ਵੀ ਹੋਵਾਂਗੇ। ਪਰ ਹੁਣ ਬਾਈ ਜੀ ਜ਼ਮਾਨਾ ਬਦਲ ਚੁੱਕਿਆ। ਹੁਣ ਇੱਕ ਜਿਹੜੀ ਉਹ ਕਾਫੀ ਉੱਚੀ ਦੀਵਾਰ ਸੀ, ਉਹ ਤਾਂ ਹੈਗੀ ਹੈਗੀ ਆ ਪਹਿਲਾਂ ਦੀ ਬਣੀ ਹੋਈ ਲੋਹੇ ਵਾਲੀ। ਤੇ ਪਹਿਲਾਂ ਇਹ ਕਹਿੰਦੇ ਬਣਾਉਣੀ ਸੀਗੀ, ਜਦੋਂ ਅੱਜ ਤੋਂ ਪਹਿਲਾਂ ਸਰਕਾਰ ਸੀ, ਉਹਨੇ ਕੰਮ ਰੋਕਤਾ ਸੀਗਾ। ਜਦੋਂ ਹੁਣ ਦੁਬਾਰੇ ਟਰੰਪ ਆ ਕੇ ਤੇ ਉਹਨਾਂ ਨੇ ਕੰਮ ਉਹ ਚਾਲੂ ਕਰਤਾ ਬੜੇ ਤੇਜ਼ੀ ਨਾਲ, ਬੜੇ ਵੱਡੇ ਪੱਧਰ ਤੇ। ਉਹ ਦੀਵਾਰ ਤਾਂ ਹੈਗੀ ਹੈਗੀ ਸੀ, ਓਨੀ ਨਾਲੋਂ ਉੱਚੀ ਇੱਕ ਹੋਰ ਦੀਵਾਰ ਬਣਾਈ ਗਈ ਹੈ, ਕਹਿੰਦੇ ਨੇ ਪੱਕੀ ਨੇ, ਕੰਡੇ ਲੱਗੇ ਹੋਏ ਨੇ। ਤੇ ਉਹ ਜਿਹੜੀ ਦੀਵਾਰ ਆ ਗਈ, ਉਹਦੇ ਵਿਚਾਲੇ ਵੀ ਮਿਲਟਰੀ ਨਿਗਰਾਨੀ ਰੱਖ ਰਹੀ ਆ, ਤੇ ਅੰਦਰਲੀ ਸਾਈਡ, ਬਾਹਰਲੀ ਲੈ ਲਓ, USA ਵਾਲੀ ਸਾਈਡ ਵੀ ਨਿਗਰਾਨੀ ਰੱਖ ਰਹੀ ਆ। ਤੇ ਹੁਣ ਉਹਨਾਂ ਨੇ ਕੀ ਕੀਤਾ, ਇੱਕ ਕਹਿ ਲਓ ਜਿੰਨੀ ਪੂਰੇ ਇੰਡੀਆ ਦੀ ਕਿਸੇ ਵੱਡੇ ਦੇਸ਼ ਦੀ ਆਰਮੀ ਆ, ਓਨੀ ਆਰਮੀ ਉਹਨਾਂ ਨੇ ਮੈਕਸੀਕੋ ਦੇ ਬਾਰਡਰ ਦੇ ਉੱਤੇ ਲਾਤੀ। ਤੇ ਕਹਿ ਰਹੇ ਨੇ ਹੁਣ ਸਿੱਧਾ ਜਿੱਥੇ ਪ੍ਰਧਾਨ ਮੰਤਰੀ ਬਹਿੰਦੇ ਨੇਗੇ ਟਰੰਪ, ਉੱਥੋਂ ਸਿੱਧਾ ਹੁਕਮ ਮਿਲਟਰੀ ਨੂੰ ਜਾਂਦਾ। ਕਹਿੰਦੇ ਨੇ ਹੁਣ ਇੱਕ ਤਰ੍ਹਾਂ ਦੇ ਮਿਲਟਰੀ ਉਹਨਾਂ ਦੇ ਕੰਟਰੋਲ 'ਚ ਆ ਗਈ ਤੇ ਉਹਨਾਂ ਨੇ ਸਿੱਧੇ ਫਰਮਾਨ ਜਾਰੀ ਕਰਤੇ ਕਿ ਇੱਕ ਬੰਦਾ ਵੀ ਇੱਧਰ ਨਹੀਂ ਟੱਪਣਾ ਚਾਹੀਦਾ, ਜਿਹੜਾ ਵੀ ਦਿਖਦਾ ਚੱਕ ਲਓ, ਟਪਾ ਲਓ, ਕਿਵੇਂ ਕਹਿ ਲਓ, ਹੁਣ ਉੱਥੇ ਕੁਝ ਵੀ ਹੋ ਸਕਦਾ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਗੋਲੀ ਦਾ ਵੀ ਆਰਡਰ ਕਰ ਦੇਣ, ਜਿੱਦਾਂ ਆਪਣੀ ਭਈ ਪੰਜਾਬ ਤੇ ਪਾਕਿਸਤਾਨ ਦਾ ਬਾਰਡਰ ਦੇ ਉੱਤੇ ਗੋਲੀ ਦਾ ਆਰਡਰ ਆ। ਜੇ ਕੋਈ ਬੰਦਾ ਇੱਧਰ ਉੱਧਰ ਟੱਪਦਾ ਦਿਖਦਾ ਤਾਂ ਉਸੇ ਟਾਈਮ ਉੱਥੇ ਗੋਲੀ ਵੀ ਚੱਲ ਜਾਂਦੀ ਹੈ, ਕਈ ਵਾਰੀ ਬੰਦੇ ਦੀ ਮੌਤ ਵੀ ਹੋ ਜਾਂਦੀ ਆ। ਤੇ ਹੁਣ ਪਹਿਲਾਂ ਮੈਕਸੀਕੋ ਦਾ ਬਾਰਡਰ ਸੀਗਾ ਜਿਹੜਾ, ਉਹ 'ਤੇ ਕੋਈ ਦਿੱਕਤ ਨਹੀਂ ਸੀ, ਜੇ ਬੰਦਾ ਟੱਪਦਾ ਤਾਂ ਉਹਨੂੰ ਫੜ ਲੈਂਦੇ ਸੀ, ਆਪ ਅਰੈਸਟ ਹੋ ਜਾਂਦਾ ਸੀਗਾ। ਕਹਿ ਲਓ ਵੀ ਬੰਦਾ ਕੈਂਪ 'ਚ, ਚੌਂਕੀਆਂ ਆਪਣੇ ਕਹਿ ਲਓ ਕੈਂਪ 'ਚ ਬੰਦਾ ਰਿਹਾ, ਉੱਥੇ ਥੋੜ੍ਹੇ ਦਿਨ ਰੱਖਿਆ, ਫਿਰ ਉਹਨਾਂ ਨੇ ਜ਼ਮਾਨਤ ਦੇ ਕੇ ਛੱਡਤਾ ਉਹ ਬੰਦਾ। ਪਰ ਹੁਣ ਟਾਈਮ ਬਦਲ ਚੁੱਕਿਆ। ਹੁਣ ਉਹ ਕਹਿੰਦਾ ਮੈਂ ਇੱਕ ਵੀ ਬੰਦਾ ਨਹੀਂ ਆਉਣ ਦੇਣਾ। ਜਿਹੜੇ ਇੱਥੇ 7000 ਪਰ ਡੇ ਦੇ ਫੜਦੇ ਨੇ, ਉਹ ਤਾਂ ਕੱਢਣੇ ਕੱਢਣੇ ਨੇ, ਪਰ ਉਧਰਲੀ ਸਾਈਡੋਂ ਇੱਕ ਬੰਦਾ ਨਹੀਂ ਆਉਣਾ ਚਾਹੀਦਾ। ਪੂਰਾ ਲੰਬਾ ਬਾਰਡਰ ਆ, ਉਹਨਾਂ ਨੇ ਪੂਰਾ ਦਾ ਪੂਰਾ ਬਾਰਡਰ ਸੀਲ ਕਰਤਾ। ਉੱਥੇ ਇੰਨੀ ਆਰਮੀ ਲਾਤੀ ਕਿ ਇੱਕ ਵੱਡੇ ਮੁਲਕ ਦੀ ਆਰਮੀ ਜਿੰਨੀ ਪੂਰੀ ਦੇਸ਼ ਦੀ ਸੁਰੱਖਿਆ ਕਰਦੀ ਆ, ਉਹਨਾਂ ਨੇ ਇੱਕ ਬਾਰਡਰ ਦੇ ਉੱਤੇ ਲਾਤੀ ਸਿਰਫ ਮੈਕਸੀਕੋ ਵਾਲੀ ਸਾਈਡ। ਤੇ ਹੁਣ ਜਿਹੜੇ ਏਜੰਟ ਇਹ ਕਹਿੰਦੇ ਸੀ ਕਿ ਤੁਹਾਨੂੰ ਡੋਂਕੀ ਲਾ ਕੇ ਟਪਾ ਦਾਂਗੇ ਜਾਂ ਸਿੱਧਾ ਮੈਕਸੀਕੋ ਫਲਾਈਟ ਤੇ ਜਾਓਗੇ, ਉੱਥੋਂ ਬਸ ਸਿਰਫ ਬਾਰਡਰ ਕ੍ਰੋਸ ਕਰਨਾ, ਹੁਣ ਉਹ ਗੱਲਾਂ ਨਹੀਂ ਰਹੀਆਂ। ਜੇ ਕੋਈ ਮੇਰਾ ਵੀਰ ਇਹ ਕਿਸੇ ਦੇ ਪੰਪਾਂ 'ਚ ਆ ਕੇ ਇਹ ਸੋਚਦਾ ਕਿ ਏਜੰਟ ਮੈਨੂੰ ਸੇਫ ਪਹੁੰਚਾ ਦੂਗਾ, ਕਿਉਂ ਕਈਆਂ ਨੂੰ ਲੱਗਦਾ ਹੁੰਦਾ, ਛੋਟੀ ਉਮਰ ਹੁੰਦੀ ਆ, ਗੱਲਾਂ 'ਚ ਯਕੀਨ ਕਰ ਬਹਿੰਦੇ ਨੇ ਆਪਣੇ ਇੰਡੀਅਨ, ਚਾਹੇ ਉਹ ਪੰਜਾਬੀ ਹੋਣ, ਚਾਹੇ ਉਹ ਕਿਸੇ ਵੀ ਸੂਬੇ ਦੇ ਹੋਣ, ਉਹ ਗੱਲਾਂ 'ਚ ਯਕੀਨ ਕਰ ਬਹਿੰਦੇ ਨੇ ਕਿ ਬੰਦਾ ਇਹ ਆਪਾਂ ਨੂੰ ਸੇਫ ਭੇਜੂ USA। ਪਹਿਲੀ ਗੱਲ ਤਾਂ ਹੁਣ USA ਤੁਸੀਂ ਵੜ ਨਹੀਂ ਸਕਦੇ ਬਈ, ਬਹੁਤ ਜ਼ਿਆਦਾ ਸਿਕਿਉਰਿਟੀ ਟਾਈਟ ਕਰਤੀ। ਤੇ ਦੂਸਰੀ ਗੱਲ ਬਈ, ਤੁਸੀਂ ਇੰਨੇ ਪੈਸੇ ਗਮਾਓਗੇ, ਮੌਤ ਦੇ ਮੂੰਹ 'ਚ ਜਾਓਗੇ, ਤਾਂ ਬਈ ਆਪਣੇ ਉੱਥੇ ਜਿੱਥੇ ਹੈਗੇ ਉੱਥੇ ਕੋਈ ਕੰਮ ਤੋਰ ਲਓ। ਤੁਹਾਡੇ ਪਰਿਵਾਰ ਨੇ ਤੁਹਾਡੇ ਵਾਸਤੇ ਘਰ ਬਣਿਆ ਹੋਇਆ, ਸੋ ਕਿਸੇ ਲਵੇ ਜ਼ਮੀਨ ਜਾਇਦਾਦ ਤਾਂ ਕਿਸੇ ਦੀ ਦੁਕਾਨ ਤੇ ਕੰਮ ਚੱਲਦੀ ਹੈ, ਕਿਉਂ ਇੰਨੇ ਪੈਸੇ ਉਹੀ ਲਾ ਸਕਦਾ ਜਿਹਦੇ ਕੋਲ ਪਹਿਲਾਂ ਹੈਗੇ ਨੇ। ਤਾਂ ਬਾਈ ਇੱਥੇ ਜ਼ੀਰੋ ਲੈਵਲ ਤੇ ਖੜਾ ਕਰਨਾ ਤੁਹਾਡੀਆਂ ਕਈ ਪੀੜ੍ਹੀਆਂ ਲੱਗ ਜਾਣਗੀਆਂ। ਹੁਣ ਨਾ ਪਹਿਲਾਂ ਵਰਗਾ ਕੰਮ ਆ। ਇੱਥੇ ਜਿਹੜੇ ਲੋਕ ਨੇ ਉਹਨਾਂ ਨੂੰ ਰੋਟੀ ਦੇ ਸਹਿਸੇ ਹੋ ਰਹੇ ਨੇ, ਤੇ ਜਿਹੜੇ ਇੱਥੇ ਰਹਿੰਦੇ ਨੇ ਬਾਈ, ਉਹ ਘਰੋਂ ਬਾਹਰ ਨਿਕਲਣੋਂ ਵੀ ਡਰ ਰਹੇ ਨੇ, ਕਿਉਂਕਿ ਕਈਆਂ ਦੀਆਂ ਇਹ ਖਤਰਾ ਜਾਪ ਰਿਹਾ ਪੀਆਰਾਂ ਵੀ ਕੈਂਸਲ ਹੋਣਗੀਆਂ। ਤੇ ਜਿਹੜੇ ਬੰਦੇ ਉੱਥੇ ਬਿਨਾਂ ਲਾ ਲਓ ਵੀ ਦੋ ਨੰਬਰ 'ਚ ਰਹਿੰਦੇ ਨੇ, ਉਹਨਾਂ ਦੇ ਕੰਮ ਕੁੰਮ ਵੀ ਛੁੱਟ ਗਏ ਬਾਈ, ਉਹਨਾਂ ਨੂੰ ਖਰਚਾ ਕੱਢਣਾ ਔਖਾ ਹੋ ਰਿਹਾ। ਉਹਨਾਂ ਨੂੰ ਪਤਾ ਵੀ ਅੱਜ ਨਹੀਂ ਤਾਂ ਕੱਲ੍ਹ ਸਾਨੂੰ ਚੱਕ ਲੈਣਗੇ, ਪਰ ਫਿਰ ਵੀ ਉਹ ਬਚਦੇ ਫਿਰਦੇ ਨੇ, ਜੇ ਕਿਸੇ ਤਰੀਕੇ ਨਾਲ ਬਚ ਜਾਈਏ ਥੋੜ੍ਹਾ ਚਿਰ, ਸ਼ਾਇਦ ਉਦੋਂ ਨੂੰ ਕਾਨੂੰਨ ਬਦਲ ਜੂ। ਪਰ ਜਿਹੜਾ ਬਾਈ ਜੀ ਆਹ ਸਿਸਟਮ ਲੱਗਦਾ, ਕਾਨੂੰਨ ਨਹੀਂ ਬਦਲਣਾ। ਤੁਸੀਂ ਹੁਣ ਬਚ ਕੇ ਰਹੋ। ਤੁਸੀਂ USA ਦਾ ਨਾਮ ਤਾਂ ਭੁੱਲ ਹੀ ਜਾਓ ਬਾਈ, ਵਰਕੇ 'ਚ ਕੱਟ ਦਿਓ। ਜੇ ਤੁਸੀਂ ਸਿੱਧੇ ਤਰੀਕੇ ਨਾਲ ਆ ਸਕਦੇ ਹੋ ਤਾਂ ਅਪਲਾਈ ਕਰ ਦਿਓ, ਜੇ ਤੁਹਾਡਾ ਵੀਜ਼ਾ ਆਉਂਦਾ, ਤੁਸੀਂ ਪੜ੍ਹੇ ਲਿਖੇ ਹੋ। ਜੇ ਬਾਈ ਤੁਸੀਂ ਪੜ੍ਹੇ ਲਿਖੇ ਨਹੀਂ ਹੈਗੇ, ਘੱਟ ਪੜ੍ਹੇ ਲਿਖੇ ਹੋ, ਨਹੀਂ ਲੱਗਦਾ ਵੀਜ਼ਾ, ਤਾਂ ਤੁਸੀਂ ਉੱਥੇ ਨਾ ਜਾਓ ਬਾਈ। ਚਲੋ ਜੇ ਇੰਨਾ ਹੀ ਤੁਹਾਡੇ 'ਚ ਕੋਈ ਕੀੜਾ ਉੱਠਿਆ ਵੀ ਅਸੀਂ ਬਾਹਰ ਜਾਣਾ, ਬਾਹਰ ਜਾਣਾ, ਬਾਪੂ ਪਤਾ ਨਹੀਂ ਬਾਹਰ ਨੋਟ ਥੱਬੇ ਪਏ ਨੇ, ਤਾਂ ਹੋਰ ਕਿਸੇ ਦੇਸ਼ ਦਾ ਰੁੱਖ ਕਰ ਲਓ ਜਿੱਥੇ ਛੇਤੀ ਲੱਗ ਜੇ। ਅੱਜ ਦੇ ਟਾਈਮ 'ਚ ਸਾਰੇ ਦੇਸ਼ਾਂ ਦੇ ਹਾਲਾਤ ਮਾੜੇ ਹੋ ਰਹੇ ਨੇ, ਚਾਹੇ ਉਹ ਕੋਈ ਵੀ ਦੇਸ਼ ਆ, ਚਾਹੇ ਉਹ ਕੈਨੇਡਾ, ਚਾਹੇ USA ਆ, ਸਾਰਿਆਂ ਦਾ ਲਗਭਗ ਇੱਕੋ ਜਿਹਾ ਹੀ ਟੀਚਾ ਬਾਈ ਜੀ। ਲੋਕ ਵੱਧ ਆ ਗਏ, ਇੱਕ ਜਿੱਦਾਂ ਕਹਿ ਲਓ ਇੱਕ ਬੱਸ 'ਚੋਂ ਓਨੇ ਬੱਸ 'ਚ ਬੰਦੇ ਖੜ੍ਹਨ ਯੋਗ ਹੈ ਨਹੀਂ ਸੀ, ਉਹਨਾਂ ਨੇ 50 ਸਵਾਰੀਆਂ ਵਾਲੀ ਬੱਸ ਸੀ, ਉਹਨਾਂ ਨੇ ਬੰਦਾ 150-200 ਬਿਠਾ ਲਿਆ ਉੱਤੇ ਥੱਲੇ, ਤੇ ਬਈ ਉਹਨੇ ਤਾਂ ਫਿਰ ਹੁਣ ਕਿੰਨਾ ਕੁ ਚਿਰ ਉਹ ਚੱਲੂਗੀ, ਆਖਰ ਨੂੰ ਉਹਨੇ ਆਪਦੀ ਖਰਾਬੀ ਤਾਂ ਪਾਉਣੀ ਆ। ਹੁਣ ਬਈ ਉਹ ਖਰਾਬੀ ਹੋ ਗਈ, ਉਰੇ ਕੰਮ ਲੋਕਾਂ ਦੇ ਬਿਲਕੁਲ ਛੁੱਟਦੇ ਜਾਂਦੇ ਨੇ। ਤੇ ਇਹੀ ਹਾਲ USA ਦਾ। USA ਨੂੰ ਇਸੇ ਕਾਰਨ ਤੇ ਉਹ ਲੋਕ ਬਾਹਰ ਕੱਢਣ ਲੱਗਿਆ ਪਿਆ, ਜੋ ਉੱਥੋਂ ਦਾ ਪ੍ਰਧਾਨ ਮੰਤਰੀ ਆ ਟਰੰਪ ਸਾਹਿਬ, ਕਿ ਜੇ ਬੰਦੇ ਇੱਥੋਂ ਬਾਹਰ ਕੱਢਾਂਗੇ ਇੱਥੇ ਕੰਮ ਤਾਂ ਹੀ ਵਧੂਗਾ, ਵੱਧਦੇ ਲੋਕ। ਉਹਨੂੰ ਪਤਾ ਟਰੰਪ ਜੀ ਇੱਕ ਬਿਜ਼ਨਸਮੈਨ ਬੰਦੇ ਨੇ ਬਈ, ਉਹ ਜਿੱਦਾਂ ਕਹਿ ਲਓ ਕਈਆਂ ਨੂੰ ਨਹੀਂ ਪਤਾ ਹੋਣਾ ਕਿ ਲੋਕਾਂ ਨੂੰ ਲੱਗਦਾ ਹੋਣਾ ਸਿਰਫ ਪ੍ਰਧਾਨ ਮੰਤਰੀ ਨੇ ਟਰੰਪ, ਪ੍ਰਧਾਨ ਮੰਤਰੀ ਬਈ ਉਹ ਬਿਜ਼ਨਸਮੈਨ ਨੇਗੇ, ਉਹਨਾਂ ਦੀ ਇੰਨੀ ਪ੍ਰਾਪਰਟੀ ਆ ਪਰ ਗਿਣੀ ਨਹੀਂ ਜਾਂਦੀ। ਇਹ ਮੰਨ ਲਓ ਕਿ ਉਹ ਐਲਨ ਮਸਕ ਲਵੇ ਜਿੰਨੀ ਪ੍ਰਾਪਰਟੀ ਆ, ਉਹਨਾਂ ਲਵੇ ਵੀ ਓਨੀ ਪ੍ਰਾਪਰਟੀ ਆ। ਉਹ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ, ਪਰ ਲੋਕਾਂ ਉਹਨਾਂ ਨੂੰ ਸਿਰਫ ਇਹ ਦੇਖਦੇ ਨੇ ਕਿ ਉਹ ਪ੍ਰਧਾਨ ਮੰਤਰੀ ਨੇ। ਬਈ ਜੇ ਉਹ ਇੱਕ ਬਹੁਤ ਪੈਸਿਆਂ 'ਚ ਨੇ, ਸਮਝਦਾਰ ਨੇ, ਉਹਨਾਂ ਨੂੰ ਪਤਾ। ਉਹ ਕਹਿੰਦੇ ਜਿਹੜੇ ਅਮਰੀਕਾ ਦੇ ਵਿੱਚ ਪਹਿਲਾਂ ਅਮੀਰ ਕਹਾਉਂਦੇ ਸੀ ਭਾਈ ਸਾਡਾ ਦੇਸ਼ ਅਮੀਰ ਆ, ਇੱਕ ਇੱਕ ਬੰਦਾ ਅਮੀਰ ਆ, ਉਹ ਪੁਰਾਣਾ ਬੁੜਾ ਉਹ ਪੁਰਾਣੇ ਬੁੜਿਆਂ ਵਾਲੀ ਸੋਚ ਰੱਖ ਕੇ ਚੱਲ ਰਿਹਾ। ਉਹ ਇੱਕ ਇੱਕ ਬੰਦੇ ਨੂੰ ਉਹ ਦਿਖਾਉਣਾ ਚਾਹੁੰਦਾ ਹਰੇਕ ਦੇਸ਼ 'ਚ ਵੀ ਸਾਡਾ ਅਮਰੀਕਾ 'ਚ ਹਰ ਬੰਦਾ ਅਮੀਰ ਆ, ਕੋਈ ਗਰੀਬ ਨਹੀਂ ਹੈਗਾ ਜਿੰਨੇ ਇੱਥੇ ਰਹਿੰਦੇ ਨੇ। ਤੇ ਇਸੇ ਲਹਿਰ ਨੂੰ ਉਹ ਲਹਿਰ ਨੂੰ ਲੈ ਕੇ ਤੁਰਿਆ। ਉਹ ਆਪਦੇ ਦੇਸ਼ ਤੇ ਉਹ ਦਿਨ ਲਿਆਉਣਾ ਚਾਹੁੰਦਾ ਵੀ ਇੱਥੋਂ ਦਾ ਇੱਕ ਵੀ ਬੰਦਾ ਗਰੀਬ ਨਾ ਹੋਵੇ, ਹਰ ਬੰਦਾ ਅਮੀਰ ਹੋਵੇ। ਕਿਉਂ? ਜਿੰਨੀ ਉੱਥੇ ਜਨਸੰਖਿਆ ਘਟੂਗੀ ਤਾਂ ਹੀ ਬਾਈ ਅਮੀਰ ਹੋਣੇ ਆ, ਕੰਮ ਵਾਧੂ ਹੋਊਗਾ। ਜੇ ਬੰਦੇ ਵੱਧ ਨੇ ਤਾਂ ਕੰਮ ਘੱਟ ਆ। ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਕਿ USA ਦਾ ਨਾਮ ਤਾਂ ਬਾਈ ਦਿਮਾਗ 'ਚ ਹੀ ਕੱਢ ਦਿਓ। ਜੇ ਤੁਹਾਡਾ ਸਿੱਧੇ ਤਰੀਕੇ ਨਾਲ ਲੱਗਦਾ ਤਾਂ ਆ ਜਿਓ, ਦੇਖਿਓ ਬਾਈ ਕਿਤੇ ਗਲਤ ਰਾਹ ਪੈ ਕੇ ਏਜੰਟਾਂ ਦੀ ਗੱਲ ਚੜ੍ਹ ਕੇ ਆ ਜਿਓ ਕਿਸੇ ਦੇ, ਤਾਂ ਬਾਈ ਤਾਂ ਇੱਥੇ ਸਾਰੀ ਜ਼ਿੰਦਗੀ ਨਰਕ ਭੋਗੋਗੇ, ਮਾਂ-ਬਾਪ ਤੋਂ ਵੀ ਦੂਰ ਹੋਵੋਗੇ, ਭੈਣ ਭਾਈਆਂ ਤੋਂ ਦੂਰ ਹੋਵੋਗੇ, ਜੇ ਕੋਈ ਵਿਆਹ ਹੋਇਆ ਤਾਂ ਬੱਚਿਆਂ ਤੋਂ ਦੂਰ ਹੋਊਗਾ, ਤਾਂ ਸਾਰੀ ਉਮਰ ਇੱਥੇ ਹੀ ਲੰਘ ਜੂ ਬਾਈ। ਤੇ ਵੀਡੀਓ ਦੇਖਣ ਲਈ ਧੰਨਵਾਦ। ਅਗਲਾ ਅਪਡੇਟ ਫੇਰ ਲੈ ਕੇ ਆਉਣੇ ਆ। ਸਤਿ ਸ੍ਰੀ ਅਕਾਲ ਬਾਈ ਜੀ।